ਆ ਗਏ ਤੁਸੀਂ ਖੇਤ ਤੋਂ?
ਹਾਂ ਪ੍ਰੀਤ, ਆ ਗਿਆ।
ਇੱਕ ਗੱਲ ਪੁੱਛਾਂ?
ਹਾਂ, ਪੁੱਛ।
ਆ ਬਾਈ ਇੰਨੇ ਸਾਲਾਂ ਬਾਅਦ ਅੱਜ ਕਿੱਦਾਂ ਇੱਥੇ ਆ ਗਿਆ?
ਤੂੰ ਤਾਂ ਕਮਲ ਹੀ ਆ, ਇਸ ਘਰ 'ਚ ਤੇ ਜ਼ਮੀਨ 'ਚ ਉਹਦਾ ਵੀ ਹਿੱਸਾ, ਪੰਜ ਕਿੱਲੇ ਜ਼ਮੀਨ ਉਹਨੂੰ ਵੀ ਆਉਂਦੀ ਹੈ। ਪਰ ਮੈਂ ਤਾਂ ਪਰੇਸ਼ਾਨ ਕਰਤਾ ਉਹਦੀ ਇੱਕ ਗੱਲ ਨੇ ਅੱਜ।
ਕੀ?
ਉਹ ਆਪਦੀ ਜ਼ਮੀਨ ਵੇਚਣ ਆਇਆ।
ਹੈਂ?
ਹਾਂ।
ਜ਼ਮੀਨ ਵੇਚਣ ਆਇਆ? ਤੇ ਫਿਰ ਆਪਾਂ ਕਿੱਥੇ ਜਾਵਾਂਗੇ?
ਉਹੀ ਤਾਂ ਚਿੰਤਾ ਮੈਨੂੰ ਲੱਗ ਰਹੀ ਹੈ। ਮੈਨੂੰ ਕਹਿੰਦਾ ਮੈਂ ਜ਼ਮੀਨ ਵੇਚਣੀ ਆ, ਚਾਹੇ ਤੂੰ ਖਰੀਦ ਲਾ। ਆਪਣੇ ਕੋਲੇ ਪੈਸੇ ਕਿੱਥੇ ਖਰੀਦਣ ਵਾਸਤੇ, ਘਰ ਦਾ ਗੁਜ਼ਾਰਾ ਤਾਂ ਮਸਾਂ ਹੁੰਦਾ, ਤੈਨੂੰ ਵੀ ਪਤਾ।
ਉਹ ਤਾਂ ਹੈ, ਆਪਣੀ ਰੋਟੀ ਤਾਂ ਚੱਲਦੀ ਨਹੀਂ, ਹੁਣ ਇਹ ਵੀ ਆ ਗਿਆ ਤੇ ਕਿੰਨਾ ਔਖਾ ਹੋ ਗਿਆ। ਇੱਕ ਤਾਂ ਮੰਗਣ ਵਾਲਿਆਂ ਨੇ ਇੰਨੀ ਜਾਨ ਖਾਧੀ ਹੋਈ ਆ, ਕਦੀ ਕੋਈ ਬੂਹੇ ਤੇ ਤੁਰਿਆ ਰਹਿੰਦਾ ਤੇ ਕਦੀ ਕੋਈ।
ਪਰ ਇੱਕ ਗੱਲ ਆ ਪ੍ਰੀਤ, ਉਹਦੀ ਸੇਵਾ ਕਰ ਦਿਲ ਲਗਾ ਕੇ, ਠੀਕ ਹੈ? ਜ਼ਮੀਨ ਹੱਥੋਂ ਨਹੀਂ ਜਾਣੀ ਚਾਹੀਦੀ ਆਪਣੇ।
ਚੰਗਾ।
ਹਾਂ।
ਚਲ ਮੈਂ ਰੋਟੀ ਪਾ ਕੇ ਲਿਆਨੀ।
ਠੀਕ ਹੈ। ਬਾਈ ਜ਼ਰੂਰ ਕਿਸੇ ਨਾ ਕਿਸੇ ਦੀ ਨਾ ਉਂਗਲ 'ਤੇ ਚੜ੍ਹਿਆ ਲੱਗਦਾ। ਪਹਿਲਾਂ ਤਾਂ ਕਦੇ ਜ਼ਮੀਨ ਦਾ ਜ਼ਿਕਰ ਨਹੀਂ ਕੀਤਾ, ਇੱਕਦਮ ਇਹਨੂੰ ਕਿਵੇਂ ਚੇਤਾ ਆ ਗਿਆ?
ਲਓ ਬਾਈ ਜੀ ਰੋਟੀ।
ਬਣ ਗਈ ਰੋਟੀ?
ਹਾਂਜੀ, ਨਾਲੇ ਖਾ ਕੇ ਦੱਸਿਓ ਕਿਵੇਂ ਦੀ ਬਣੀ ਹੈ।
ਅੱਛਾ, ਰੋਟੀ ਤਾਂ ਬਹੁਤ ਸਵਾਦ ਬਣਾਈ ਹੈ।
ਅੱਛਾ, ਤੇ ਅੱਜ ਦਾ ਦਿਨ ਤੁਹਾਡਾ ਕਿਵੇਂ ਰਿਹਾ?
ਬਹੁਤ ਵਧੀਆ ਰਿਹਾ।
ਅੱਛਾ, ਦਿਲ ਲੱਗ ਗਿਆ ਪਿੰਡ 'ਚ ਅੱਜ ਤੁਹਾਡਾ?
ਹਾਂ, ਲੱਗ ਜੂਗਾ ਕੋਈ ਨਹੀਂ, ਹੌਲੀ ਹੌਲੀ।
ਅੱਛਾ, ਤੇ ਹੁਣ ਤੁਸੀਂ ਵਿਆਹ ਵੀ ਕਰਵਾਉਣਾ ਵਾ?
ਦੇਖਦੇ ਹਾਂ ਭਾਬੀ, ਸਲਾਹ ਤਾਂ ਹੈਗੀ ਆ।
ਹੋਰ ਕੁਛ ਲਿਆਵਾਂ?
ਐਂ ਕਰੋ, ਚਾਹ ਲਿਆ ਦਿਓ।
ਚਲੋ ਮੈਂ ਚਾਹ ਲੈ ਕੇ ਆਉਂਦੀ।
ਚੱਲ ਓਏ ਮਨਾ, ਚੱਲੀਏ ਮੋਟਰ 'ਤੇ, ਅੱਜ ਲਾਈਟ ਦੀ ਵਾਰੀ ਛੱਡੀਏ ਮੋਟਰਾਂ।
ਤੁਸੀਂ ਕਿੱਥੇ ਚੱਲੇ ਹੋ?
ਉਹ ਮੈਂ ਤਾਂ ਪ੍ਰੀਤ ਖੇਤ ਚੱਲਿਆ ਸੀ, ਅੱਜ ਵਾਰੀ ਆ, ਨਾਲੇ ਤਾਂ ਨਾਲੇ ਮੋਟਰਾਂ ਛੱਡ ਲਾਂਗੇ, ਕਣਕ ਨੂੰ ਪਾਣੀ ਲਾਉਣਾ।
ਅੱਛਾ।
ਤੇ ਨਾਲੇ ਮੇਰੀ ਗੱਲ ਸੁਣ, ਬਾਈ ਕਿੱਥੇ ਹੈ?
ਬਾਈ ਅੰਦਰ ਸੁੱਤਾ ਪਿਆ।
ਅੱਛਾ, ਤੇ ਬਾਈ ਦਾ ਧਿਆਨ ਰੱਖੀ, ਠੀਕ ਹੈ ਨਾ?
ਚੰਗਾ।
ਹਾਂ, ਦੁੱਧ ਬਾਅਦ ਪਿਆ ਦੀ ਉਹਨੂੰ, ਤੇ ਨਾਲੇ ਜ਼ਮੀਨ ਆਪਣੇ ਹੱਥੋਂ ਨਹੀਂ ਜਾਣੀ ਚਾਹੀਦੀ।
ਉਹ ਤੁਸੀਂ ਟੈਨਸ਼ਨ ਨਾ ਲਓ, ਮੈਂ ਸੰਭਾਲ ਲੂੰਗੀ।
ਉਹ ਟੈਨਸ਼ਨ ਮੈਨੂੰ ਕਾਹਦੀ ਹੈ ਤੇਰੇ ਹੁੰਦੇ। ਤੇ ਨਾਲੇ ਬਾਈ ਨੂੰ ਇੱਕ ਗੱਲ ਹੋਰ ਸਮਝਾ ਦੀ ਵੀ ਬੁਢਾਪੇ 'ਚ ਟਰੱਕ ਨਹੀਂ ਕੰਮ ਆਉਣਾ, ਆਪਦੇ ਹੀ ਕੰਮ ਆਉਂਦੇ ਆ।
ਹੂੰ। ਹਾਂ, ਇਹ ਵੀ ਗੱਲ ਆ।
ਹਾਂ,
ਬਾਈ ਦਾ ਆਪਣੇ ਬਿਨਾਂ ਕੌਣ ਆ ਤੇ ਆਪਣਾ ਕੌਣ ਆ?
ਇਹ ਤਾਂ ਹੀ। ਚੱਲ ਮੈਂ ਹੁਣ ਸੁਬਾਹ ਆਉਂਗਾ, ਠੀਕ ਹੈ? ਮੈਂ ਚੱਲਦਾ ਖੇਤ।
ਚੰਗਾ। ਚੰਗਾ।
ਧਿਆਨ ਰੱਖੀ, ਠੀਕ ਹੈ?
ਠੀਕ ਹੈ।
ਪ੍ਰੀਤ, ਇਸ ਵੇਲੇ ਤੂੰ ਮੇਰੇ ਕਮਰੇ 'ਚ?
ਹਾਂਜੀ, ਮੈਂ ਤੁਹਾਡੇ ਲਈ ਦੁੱਧ ਲੈ ਕੇ ਆਈ ਸੀਗੀ।
ਅੱਛਾ, ਤੇ ਮੱਘਰ ਕਿੱਥੇ ਆ?
ਉਹ ਤਾਂ ਖੇਤ ਗਏ ਨੇ, ਅੱਜ ਪਾਣੀ ਦੀ ਵਾਰੀ ਸੀ ਨਾ, ਤਾਂ ਕਰਕੇ।
ਅੱਛਾ, ਚਲੋ ਪਾਣੀ ਵੀ ਲਾਉਣ ਵਾਲਾ ਹੋ ਰਿਹਾ ਕਣਕ ਨੂੰ।
ਮੈਂ ਸੁਣਿਆ ਬਾਈ ਜੀ ਤੁਸੀਂ ਜ਼ਮੀਨ ਵੇਚਣ ਆਏ ਹੋ।
ਹਾਂ ਪ੍ਰੀਤ, ਫਿਰ ਮੈਂ ਜ਼ਮੀਨ ਦਾ ਕਰੂੰਗਾ ਵੀ ਕੀ? ਮੇਰੇ ਕਿਹੜਾ ਕੁਛ ਹੈਗਾ ਅੱਗੇ ਪਿੱਛੇ।
ਕਿਉਂ, ਅਸੀਂ ਤੁਹਾਡੇ ਆਪਣੇ ਨਹੀਂ ਹੈਗੇ?
ਉਹ ਤਾਂ ਠੀਕ ਹੈ ਪ੍ਰੀਤ, ਕੋਈ ਗੱਲ ਨਹੀਂ, ਜੇ ਤੂੰ ਕਹਿੰਦੀ ਹੈ ਫਿਰ ਆਪਾਂ ਨਹੀਂ ਵੇਚਦੇ।
ਠੀਕ ਹੈ। ਰੋਟੀ ਹੀ ਖਾਣੀ ਹੈ ਨਾ ਤੁਸੀਂ, ਰੋਟੀ ਤੁਹਾਨੂੰ ਮੈਂ ਦੇ ਰਹੀ ਹਾਂ।
ਜੇ ਮੱਘਰ ਨੂੰ ਪਤਾ ਲੱਗ ਗਿਆ ਪ੍ਰੀਤ ਫੇਰ?
ਕੁਛ ਨਹੀਂ ਪਤਾ ਲੱਗਦਾ।
ਚੱਲ ਦੇਖ ਲੈ, ਮਰਜ਼ੀ ਹੈ ਤੇਰੀ।
ਪ੍ਰੀਤ, ਮੈਨੂੰ ਲੱਗਦਾ ਬਾਈ ਦੀ ਸੇਵਾ 'ਚ ਜ਼ਿਆਦਾ ਹੀ ਉਲਝ ਗਈ ਤੂੰ, ਮੈਨੂੰ ਹੁਣ ਪਿਆਰ ਹੀ ਨਹੀਂ ਕਰਦੀ ਤੂੰ।
ਉਹ ਇੱਦਾਂ ਦੀ ਕੋਈ ਗੱਲ ਨਹੀਂ ਆ, ਬਸ ਘਰ ਦੇ ਕੰਮ ਕਰਦੀ ਕਰਦੀ ਥੱਕ ਜਾਂਦੀ ਹਾਂ ਅਤੇ ਨੀਂਦ ਆ ਜਾਂਦੀ ਹੈ।
ਅੱਛਾ ਜੀ।
ਹੂੰ।
ਮੈਂ ਹੁਣ ਬਾਈ ਕਈ ਦਿਨਾਂ ਤੋਂ ਜ਼ਮੀਨ ਵੇਚਣ ਦੀ ਕੋਈ ਗੱਲ ਹੀ ਨਹੀਂ ਕਰਦਾ।
ਉਹ ਬਸ ਮੈਂ ਉਹਨਾਂ ਨੂੰ ਸਿਰਫ ਇੰਨਾ ਹੀ ਕਿਹਾ ਵਾ ਕਿ ਤੁਸੀਂ ਜ਼ਮੀਨ ਨਾ ਵੇਚੋ।
ਅੱਛਾ ਜੀ।
ਅਤੇ ਉਹ ਮੇਰੀ ਗੱਲ ਮੰਨ ਗਏ।
ਐਂ ਤਾਂ ਮੈਨੂੰ ਭਰੋਸਾ ਸੀ ਮੇਰੀ ਜਾਨ 'ਤੇ।
ਹੁਣ ਜ਼ਮੀਨ ਆਪਣੇ ਹੱਥੋਂ ਕਿਤੇ ਨਹੀਂ ਜਾਂਦੀ।
ਓਏ ਮੈਨੂੰ ਤੇਰੇ ਹੁੰਦੇ ਕਾਹਦੀ ਟੈਨਸ਼ਨ ਆ, ਮੈਨੂੰ ਪਤਾ ਸੀ ਆਪੇ ਸੰਭਾਲ ਲਏਗੀ ਤੂੰ।